ਸਰਦਾਰ ਜੀ, ਮਜ਼ਾ ਆ ਗਿਆ। ਜਿਹੜੀਆਂ ਸੇਲਾਂ ਲਾਈਆਂ ਸੀ, ਲੋਕ ਬੜੇ ਖੁਸ਼ ਹੋਏ। ਲੋਕੀ ਕਹਿੰਦੇ ਬਾਜ਼ਾਰਾਂ 'ਚ ਸਾਡੀਆਂ ਭਾਈ ਲੁੱਟਾਂ ਬਹੁਤ ਹੁੰਦੀਆਂ ਸੀ, ਪਰ Uncle Om Moga Road Baghapurana ਸਾਡੇ ਫਾਇਦੇ ਕਰਤੇ, ਲੁੱਟ ਜਮਾ ਬੰਦ ਕਰਤੀ। ਕਾਟਨ ਦੇ ਸੂਟਾਂ ਦਾ ਤੁਸੀਂ ਫਾਇਦਾ ਕੀਤਾ, ਇੱਕ ਸੂਟ ਨਾਲ ਇੱਕ ਸੂਟ ਫ੍ਰੀ ਵੀ ਦਿੱਤਾ, ਵੱਡੀਆਂ ਆਫਰਾਂ ਵੀ ਲਾਈਆਂ। ਪਰ ਹੁਣ ਬਾਈ ਜੀ ਵਿਆਹ ਸ਼ਾਦੀ, ਦਾਜ ਵਰੀ, ਦੇਣ ਲੈਣ ਦਾ ਜਿਹਨੇ ਕੱਪੜਾ ਲੈਣਾ, ਉਹਨਾਂ ਦੇ ਫਾਇਦੇ ਕਰੋ।
ਲਓ ਭਾਜੀ, ਬਾਜ਼ਾਰ 'ਚ ਇੱਕ ਇੱਕ ਹਜ਼ਾਰ ਵਾਲਾ ਸੂਟ ਤੁਹਾਨੂੰ ਦੇਵਾਂਗੇ ਪੰਜ ਸੌ ਰੁਪਏ ਦਾ। ਤੁਹਾਡੇ ਕਹੇ ਬੋਲ ਪਕਾ ਦਿੰਦੇ ਆ, ਪੰਜ ਸੌ ਰੁਪਏ ਦਾ ਇੱਕ ਦੇ ਦੇਣੇ, ਇੱਕ ਹਜ਼ਾਰ ਦੇ ਦੋ ਦੇ ਦੇਣੇ ਆ ਤੇ ਨਾਲ ਇੱਕ ਸੂਟ ਫ੍ਰੀ ਦੇ ਦੇਣੇ, ਮਤਲਬ ਕਿ ਇੱਕ ਹਜ਼ਾਰ ਦੇ ਤਿੰਨ ਸੂਟ ਦੇ ਦੇਣੇ ਆ ਭਾਜੀ।
ਮਤਲਬ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਦਾ ਸੂਟ ਤੁਸੀਂ ਤਿੰਨ ਸੌ ਤੇਤੀ ਰੁਪਏ ਦੇ ਦੋਗੇ?
ਬਿਲਕੁਲ ਭਾਜੀ, ਤਿੰਨ ਸੌ ਤੇਤੀ ਰੁਪਏ ਦਾ ਸੂਟ ਦੇਣਾ, ਖੁੱਲੇ ਡੁੱਲੇ ਦੁਪੱਟੇ ਦੇਣੇ ਆ, ਤੁਸੀਂ ਚੈੱਕ ਕਰ ਲਓ।
ਆਹ ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਗੱਲ ਸਮਝਾਇਆ ਨਾ, ਇਹ ਸੂਟ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਦਾ, ਇਹਨਾਂ ਨੇ ਦੇਣਾ ਪੰਜ ਸੌ ਦਾ। ਪਰ ਜਦੋਂ ਤੁਸੀਂ ਇੱਥੋਂ ਦੋ ਸੂਟ ਲੈਣੇ ਆ ਹਜ਼ਾਰ ਦੇ, ਹਜ਼ਾਰ ਦੇ ਨਾਲ ਤੀਜਾ ਸੂਟ ਫ੍ਰੀ। ਮਤਲਬ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਦਾ ਸੂਟ ਆ, ਤੁਹਾਨੂੰ ਇੱਥੇ ਇੱਕ ਹਜ਼ਾਰ ਦੇ ਤਿੰਨ ਸੂਟ ਦੇਵਾਂਗੇ।
ਆਹ ਚੱਕੋ ਜੀ, ਨੈਚੁਰਲ ਕਰੇਵ ਦਾ ਸੂਟ ਹੈ ਭਾਜੀ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਰੁਪਏ ਦਾ, ਅਸੀਂ ਦੇਣਾ ਵਾ ਸਿਰਫ ਸਾਢੇ ਸੱਤ ਸੌ ਰੁਪਏ ਦਾ। ਪਰ ਵੱਡਾ ਫਾਇਦਾ ਕੀ ਕਰਨਾ ਭਾਜੀ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ, ਅਗਰ ਤੁਸੀਂ ਦੋ ਸੂਟ ਖਰੀਦੋਗੇ ਤਾਂ ਇੱਕ ਸੂਟ ਨਾਲ ਫ੍ਰੀ ਦੇਵਾਂਗੇ, ਮਤਲਬ ਕਿ ਪੰਦਰਾਂ ਸੌ ਰੁਪਏ ਦੇ ਤਿੰਨ ਸੂਟ।
ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ ਸੂਟ ਆ, ਇੱਥੇ ਤੁਹਾਨੂੰ ਪੰਦਰਾਂ ਸੌ ਦੇ ਅਸੀਂ ਤਿੰਨ ਸੂਟ ਦੇ ਦੇਣੇ ਆ। ਇਹਦੇ ਵਿੱਚ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ, ਵੈਰਾਈਟੀਆਂ ਦੇਖੋ ਕਿੰਨੀਆਂ ਸੋਹਣੀਆਂ, ਰੰਗ ਦੇਖੋ ਕਿੰਨੇ ਸੋਹਣੇ ਆ। ਛੇਤੀ ਛੇਤੀ Uncle Om Moga Road Baghapurana ਆ ਜਾਓ, ਜਿੱਥੇ ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਚੈੱਕ ਕਰੋ, ਪਿਓਰ ਮੋਰ ਨੈਚੁਰਲ ਕਰੇਵ ਦਾ ਹੈਂਡ ਵਰਕ ਹੋਇਆ ਵਾ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਚੱਕੋ, ਇਹ ਵੀ ਦੇ ਦਾਂਗੇ ਸਾਢੇ ਸੱਤ ਸੌ ਰੁਪਏ ਦਾ।
ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਸੂਟ ਤੁਸੀਂ ਲੈਂਦੇ ਹੋ, ਦੇਖੋ ਹੈਵੀ ਵਰਕ ਦੇਖੋ ਕਿੰਨੇ ਸੋਹਣੇ ਆ, ਕੱਪੜਾ ਵੀ ਵਧੀਆ। ਮੋਰਾਂ ਵਾਲੇ ਸੂਟ ਲੈ ਜਾਓ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਡਿਜ਼ਾਈਨ ਆ। ਵੱਡਾ ਫਾਇਦਾ ਕਰਤਾ, ਪੰਦਰਾਂ ਸੌ ਦਾ ਇੱਕ ਸੂਟ ਬਾਜ਼ਾਰ 'ਚ, ਇੱਥੇ ਪੰਦਰਾਂ ਸੌ ਦੇ ਤਿੰਨ। ਰੰਗ ਦੇਖੋ ਕਿੰਨੇ ਸੋਹਣੇ ਆ।
ਤੁਸੀਂ ਹੈਂਡ ਵਰਕ ਚੈੱਕ ਕਰੋ, ਨੈਚੁਰਲ ਕਰੇਵ ਦੇ ਸੂਟ ਹੈ, ਪਾਰਟੀ ਸ਼ਾਦੀ ਵਿਆਹ ਤੇ ਲੈਣ ਦੇ ਲੈਣਾ ਸਾਢੇ ਅੱਠ ਅੱਠ ਸੌ ਰੁਪਏ ਦੇ ਵਿੱਚ ਇੰਨੇ ਹੈਵੀ ਹੈਵੀ ਡਿਜ਼ਾਈਨ, ਮੋਰਾਂ ਵਾਲੇ ਡਿਜ਼ਾਈਨ, ਬਾਜੂ ਪਹੁੰਚੇ ਬਣੇ ਵੇ ਦੇ ਰਹੇ ਆ ਜੀ ਅਸੀਂ। ਤੁਸੀਂ ਚੈੱਕ ਕਰੋ, ਇੱਕ ਤੋਂ ਇੱਕ ਸੂਟ ਆ, ਨੈਚੁਰਲ ਕਰੇਵ ਆ, ਸਾਰੀ ਕਰੇਵ ਆ ਭਾਜੀ, ਇੱਕ ਤੋਂ ਟੌਪ ਦੇ ਟੌਪ ਸੂਟ ਆ। ਹੁਣ ਦੋ ਹਜ਼ਾਰ ਤੋਂ ਘੱਟ ਸੂਟ ਬਾਜ਼ਾਰਾਂ 'ਚ ਨਹੀਂ, ਪਰ ਅਸੀਂ ਬਾਰਾਂ ਸੌ ਪਝੱਤਰ ਰੁਪਏ ਦਾ ਦੇ ਦੇਣਾ ਜੀ।
ਵੱਡੀ ਗੱਲ ਇਹ ਆ, ਜਿਹੜਾ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਇੱਥੇ ਤੁਹਾਨੂੰ ਅਸੀਂ ਵੀਹ ਹਜ਼ਾਰ ਦੇ ਦੇਣਾ। ਜਿਹੜਾ ਤੁਸੀਂ ਇੱਕ ਲੱਖ ਰੁਪਏ ਦਾ ਦਾਜ ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ ਚਾਲੀ ਹਜ਼ਾਰ ਦੇ ਦੇਣਾ। ਔਰਗੈਂਜ਼ਾ, ਸ਼ਿਮਰ, ਸਿਲਕ, ਕਰੇਬਾਂ ਸ਼ਰੇਬਾਂ ਸਾਰਿਆਂ ਦੇ ਉੱਤੇ ਵੱਡੀਆਂ ਆਫਰਾਂ ਆਹ। ਦੇਖੀ ਚਲੋ ਕਿੰਨੇ ਕਿੰਨੇ ਹੈਵੀ ਪੀਸ ਆ, ਕਿੰਨੇ ਕਿੰਨੇ ਡਿਜ਼ਾਈਨਰ ਪੀਸ ਆ। ਕੋਈ ਇਹਦਾ ਪੈਂਤੀ ਸੌ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ, ਸਾਡੇ ਇਹਨਾਂ ਦਾ ਰੇਟ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਇੰਨੀਆਂ ਕੁ ਰੇਂਜਾਂ। ਆਹ ਚੈੱਕ ਕਰੋ, ਪਹੁੰਚਿਆਂ ਦੇ ਵਰਕ ਦੇਖੋ, ਆਹ ਗਲੇ ਦੇ ਕੰਮ ਦੇਖੋ, ਕੱਪੜਾ ਬੜਾ ਸੋਹਣਾ, ਫੋਟੋ ਵਾਲਾ ਪੀਸ ਆ ਜੀ, ਫੋਟੋ ਵਾਲਾ ਪੀਸ। ਇਹ ਵੀ ਤੁਹਾਨੂੰ ਅਸੀਂ ਦੋ ਹਜ਼ਾਰ ਰੁਪਏ ਦੇ ਦੇਣਾ, ਜਿਹੜਾ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਏ ਰੇਟ ਆ। ਮਤਲਬ ਸਿੱਧੋ ਸਿੱਧੀ ਗੱਲ ਆ, ਬਾਜ਼ਾਰ ਨਾਲੋਂ ਹੈਵੀ ਹੈਵੀ ਸੂਟਾਂ ਦੇ ਸਾਡੇ ਰੇਟ ਅੱਧੇ ਹੈਗੇ ਆ, ਵੱਡੇ ਫਾਇਦੇ ਹੋਣੇ ਆ। Uncle Om Moga Road Baghapurana.
ਦੇਖੋ ਜੀ, ਡਿਜ਼ਾਈਨਰ ਪੀਸ ਦਵਾਂਗੇ, ਬੁਟੀਕ ਵਾਲੇ ਸੂਟ ਦਵਾਂਗੇ। ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਅਸੀਂ ਦੇ ਰਹੇ ਹਾਂ ਕਿਸੇ ਨਹੀਂ ਦੇਣੇ। ਦੇਖੋ ਜੀ, ਖੁੱਲੀ ਡੁੱਲੀ ਪਾਰਕਿੰਗ, ਈ ਰਕਸ਼ੇ ਸਰਵਿਸ ਬਿਲਕੁਲ ਫ੍ਰੀ ਹੈ। ਤੁਸੀਂ ਵਿਆਹ ਸ਼ਾਦੀ ਪਾਰਟੀ ਲਈ ਤੁਸੀਂ ਹੈਵੀ ਸੂਟ ਲੈਣੇ, ਤੁਸੀਂ ਬਰਬਰੀ ਸਟਾਈਲ ਲੈਣਾ ਤੇ ਉਹ ਵੀ ਸਾਡੇ ਕੋਲੇ ਮਿਲ ਜੂਗੇ, ਬਰਬਰੀ ਦੇ ਟੌਪ ਦੇ ਡਿਜ਼ਾਈਨ। ਦੇਖੋ ਜੀ, ਡਿਜੀਟਲ ਬਰਬਰੀ ਦੇ ਸਟਾਈਲ ਹੈ, ਸਾਰੇ ਹੀ ਹੈਂਡ ਵਰਕ ਕੀਤੇ ਹੋਏ, ਬਹੁਤ ਸ਼ਾਨਦਾਰ ਪੀਸ ਹੈ। ਜਿਹੜੇ ਬਾਜ਼ਾਰਾਂ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਸੂਟ ਮਿਲਦਾ, ਤੁਹਾਨੂੰ ਦੋ ਹਜ਼ਾਰ ਬਾਈ ਸੌ ਰੁਪਏ ਦੇ ਵਿੱਚ ਦੇ ਦਾਂਗੇ ਜੀ।
ਦੇਖੋ, ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਤੇ ਲਗਜ਼ਰੀ ਸ਼ੋਰੂਮ ਆ, ਜਿੱਥੇ ਤੁਹਾਨੂੰ ਟੌਪ ਦੇ ਡਿਜ਼ਾਈਨ, ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਆ ਰਹੀ ਆ। ਦੇਖੋ, ਜੋ ਡਿਜ਼ਾਈਨ ਤੁਹਾਨੂੰ ਅਸੀਂ ਦੇ ਰਹੇ ਆ, ਪੂਰੇ ਬਾਘਾ ਪੁਰਾਣਾ ਤੇ ਕੀ ਪੂਰੇ ਜ਼ਿਲ੍ਹੇ ਦੇ ਵਿੱਚ ਨਹੀਂ ਇਹ ਚੀਜ਼ਾਂ ਮਿਲਣੀਆਂ। Uncle Om Moga Road Baghapurana, ਇੱਕੋ ਹੀ ਛੱਤ ਹੇਠ ਸਾਰੀ ਵੈਰਾਈਟੀ ਮਿਲ ਜਾਂਦੀ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵਰੀ ਲੈਣਾ, ਮੁੰਡਿਆਂ ਨੇ ਆਪਣੇ ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਟਾਂ, ਕੁੜਤੇ ਪਜਾਮੇ, ਇੱਕੋ ਹੀ ਛੱਤ ਹੇਠ ਸਾਰਿਆਂ ਦੇ ਫਾਇਦੇ ਹੈਗੇ ਆ।
ਸ਼ਿਮਰ ਦਾ ਸੂਟ ਹੈ, ਸ਼ਾਨਦਾਰ, ਦੁਪੱਟਾ ਵੀ ਬਹੁਤ ਸੋਹਣਾ ਬਣਿਆ, ਬਾਟਮ ਵੀ ਪੂਰੀ ਵਰਕ ਹੈਵੀ ਹੈ, ਜ਼ਬਰਦਸਤ ਪੀਸ ਲੈ ਕੇ ਆਏ ਆ, ਡਿਜ਼ਾਈਨਰ ਪੀਸ ਹੈ ਸਾਰੇ। ਹੁਣ ਤੁਸੀਂ ਖੀਮ ਖਾਬ ਤੇ ਚੈੱਕ ਕਰ ਲਓ, ਖੀਮ ਖਾਬ ਦੀ ਇੰਨੀ ਜ਼ਬਰਦਸਤ ਡਿਜ਼ਾਈਨਿੰਗ ਤੁਹਾਨੂੰ ਕਿਤੋਂ ਨਹੀਂ ਮਿਲਣੀ, ਸਿਰਫ ਮਿਲਣੀ ਆ Uncle Om Baghapurana Moga Road ਤੇ। ਤੁਸੀਂ ਚੈੱਕ ਕਰੋ, ਇੱਕ ਇੱਕ ਕੰਮ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ, ਸ਼ਾਨਦਾਰ ਪੀਸ ਹੈ, ਪੈਚ ਕਿੰਨੇ ਜ਼ਬਰਦਸਤ ਹੈ, ਬਾਟਮ ਤੇ ਵੀ ਹੈਂਡ ਵਰਕ ਕਿੰਨਾ ਸ਼ਾਨਦਾਰ ਹੈ ਤੇ ਦੁਪੱਟੇ ਵੀ ਸਮਾਰਟ ਬਣਾਏ ਆ। ਹੁਣ ਤੁਸੀਂ ਹੈਵੀ ਸੂਟ ਦੇਖ ਲਓ ਜੀ, ਵਿਆਹ ਸ਼ਾਦੀ ਵਾਸਤੇ ਜਦੋਂ ਲਖਨਊ ਦੇ ਹੈਵੀ ਸੂਟ ਬਾਜ਼ਾਰੋਂ ਲੈਣ ਜਾਓਗੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਸੂਟ ਆ, ਅਸੀਂ ਦਸ ਬਾਰਾਂ ਹਜ਼ਾਰ ਚ ਦੇ ਦਾਂਗੇ ਜੀ।
ਸੋ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈ। ਸਾਡੇ ਕੋਲ ਤਿੰਨ ਚਾਰ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਭਾਵੇਂ ਤੁਸੀਂ ਪੱਚੀ ਹਜ਼ਾਰ ਤੱਕ ਲੈ ਜਾਓ ਤੁਸੀਂ। ਪਰ ਜਿਹੜਾ ਅਸੀਂ ਦਸ ਹਜ਼ਾਰ ਦਾ ਸੂਟ ਵੀ ਦੇਣਾ, ਬਾਜ਼ਾਰ ਦੇ ਵਿੱਚ ਉਹ ਅਠਾਰਾਂ ਵੀਹ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਜਿਹੜਾ ਅਸੀਂ ਪੰਜ ਹਜ਼ਾਰ ਦਾ ਦੇਣਾ, ਉਹ ਦਸ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਸੋ ਸਿੱਧੋ ਸਿੱਧਾ ਫਾਇਦਾ, ਜੇ ਤੁਸੀਂ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਲੈਣਾ, ਪੈਸੇ ਬਚਾਉਣੇ ਆ, ਵਧੀਆ ਵੈਰਾਈਟੀ ਲੈਣੀ ਆ, ਤੇ Uncle Om Moga Road Baghapurana ਆ ਜਾਓ। ਵੈਡਿੰਗ ਸੂਟਾਂ ਦੇ ਵਿੱਚ ਬਹੁਤ ਵੱਡੇ ਤੁਹਾਡੇ ਫਾਇਦੇ ਹੋ ਜਾਣੇ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ, ਜੇ ਮਨ 'ਚ ਸਵਾਲ ਆ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ।